ਵੈਸੇ ਦੀਵਾਲੀ ਤਾਂ ਅਸੀਂ ਵੀਹ ਨੂੰ ਹੀ ਕਰਾਂਗੇ, ਹਾਂਜੀ, ਟਵੰਟੀ ਨਾਈਨ ਦੀ, ਕਿਉਂਕਿ ਤਿੰਨ ਸੌ ਪੰਤਾਲੀ ਦਾ ਵੈਸੇ ਬਣਦਾ ਏ ਜੋ ਦੀਵਾਲੀ ਦੀ ਸਟਾਰਟਿੰਗ ਹੋ ਜਾਂਦੀ ਹੈ, ਤੇ ਜੇ ਮੱਸਿਆ ਨੂੰ ਅਸੀਂ ਦੇਖਦੇ ਹਾਂ ਤੇ ਮੱਸਿਆ ਕਰਕੇ ਸਾਨੂੰ ਮਤਲਬ ਕਿ ਟਵੰਟੀ ਫਸਟ ਨੂੰ ਹੀ ਕਰਾਂਗੇ।
ਜੀ ਜੀ। ਸੋ ਇਸ ਵਾਰ ਕਨਫਿਊਜ਼ਨ ਕਾਫੀ ਜ਼ਿਆਦਾ ਕ੍ਰੀਏਟ ਹੋਈ ਪਈ ਹੈ, ਕੁਝ ਲੋਕ ਇੱਕੀ ਤਰੀਕ ਨੂੰ ਮਨਾਉਣ ਜਾ ਰਹੇ ਨੇ।
पता क्या है, जितना हम लोग वो मीडिया को वो कर रहे हैं ना फॉलो, नेट वगैरह, वो उतना ही ज़्यादा कंफ्यूज कर रहे हैं ਅੱਗੇ हैं, इसलिए ट्वेंटियथ को।
मोस्टली ट्वेंटी फर्स्ट की कह रहे हैं, क्योंकि जैसे मीटिंग बैठी है पंडित्स की, तो मोस्टली अब जैसे जो हिंदू धर्म कहेगा वैसे ही हम चलेंगे।
ਜੀ। ਮੈਮ, ਇਸ ਵਾਰ ਦੀਵਾਲੀ ਦਾ ਤਿਉਹਾਰ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ?
ਇੱਕੀ ਤਰੀਕ ਨੂੰ ਅਸੀਂ ਤਾਂ ਮਨਾਉਣਾ ਵਾ।
ਕੁਝ ਲੋਕ ਵੀਹ ਤਰੀਕ ਨੂੰ ਮਨਾਉਣ ਜਾ ਰਹੇ ਨੇ, ਕੁਝ ਇੱਕੀ ਨੂੰ।
ਇਹ ਤਾਂ ਭੇਡ ਚਾਲ ਹੈ, ਤਿਉਹਾਰ ਖਰਾਬ ਕਰਨ ਦੀ ਗੱਲ ਹੈ, ਹੋਰ ਕੁਝ ਨਹੀਂ ਹੈਗਾ।
ਸ਼ਾਇਦ ਚਾਰਮ ਜਿਹੜਾ ਹੈਗਾ ਤਿਉਹਾਰ ਦਾ, ਉਹ ਕਿਤੇ ਨਾ ਕਿਤੇ ਘੱਟ ਜਾਂਦਾ।
ਦੀਵਾਲੀ ਦਾ ਤਿਉਹਾਰ ਜਿਵੇਂ ਜਿਵੇਂ ਨੇੜੇ ਆ ਰਿਹਾ, ਉਵੇਂ ਹੀ ਲੋਕਾਂ ਦੇ ਵਿੱਚ ਐਕਸਾਈਟਮੈਂਟ ਜਿਹੜੀ ਹੈ ਵੱਧਦੀ ਜਾ ਰਹੀ ਹੈ। ਬਾਜ਼ਾਰ ਜਿਹੜੇ ਸੱਜ ਚੁੱਕੇ ਹੋਏ ਨੇ ਤੇ ਲੋਕ ਘਰੋਂ ਜਿਹੜੇ ਨੇ ਬਾਜ਼ਾਰਾਂ ਦੇ ਵਿੱਚ ਨਿਕਲਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਪਰਚੇਜ਼ਿੰਗ ਜਿਹੜੀ ਹੈ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਕੀਤੀ ਜਾਂਦੀ ਹੈ। ਸੋ ਉੱਥੇ ਹੀ ਜਿੱਥੇ ਐਕਸਾਈਟਮੈਂਟ ਕਾਫੀ ਜ਼ਿਆਦਾ, ਉੱਥੇ ਹੀ ਲੋਕਾਂ ਦੇ ਮਨ ਦੇ ਵਿੱਚ ਇੱਕ ਟੈਨਸ਼ਨ ਪਈ ਹੋਈ ਹੈ ਕਿ ਦੀਵਾਲੀ ਦਾ ਤਿਉਹਾਰ ਇਸ ਵਾਰ ਵੀਹ ਤਰੀਕ ਨੂੰ ਮਨਾਇਆ ਜਾਵੇ ਜਾਂ ਫਿਰ ਇੱਕੀ ਤਰੀਕ ਨੂੰ। ਕਾਫੀ ਵਿਦਵਾਨਾਂ ਦੇ ਵੱਲੋਂ ਜਿਹੜੀ ਡੇਟ ਵੀ ਫਾਈਨਲ ਕਰਕੇ ਦੱਸੀ ਗਈ, ਪਰ ਫਿਰ ਵੀ ਕਾਫੀ ਵਿਦਵਾਨ ਜੋ ਕਿ ਵੀਹ ਤਰੀਕ ਦੱਸਦੇ ਹੋਏ ਨਜ਼ਰ ਆਏ ਤੇ ਕੁਝ ਇੱਕੀ ਤਰੀਕ ਦੱਸਦੇ ਹੋਏ ਨਜ਼ਰ ਆਏ, ਜਿਸ ਕਰਕੇ ਲੋਕ ਇਸ ਟੈਨਸ਼ਨ ਦੇ ਵਿੱਚ ਨੇ ਕਿ ਆਖਰ ਇਸ ਵਾਰ ਦੀਵਾਲੀ ਮਨਾਈਏ ਤਾਂ ਕਿੰਨੀ ਤਰੀਕ ਨੂੰ ਮਨਾਈਏ। ਤਾਂ ਬਾਜ਼ਾਰਾਂ ਦੇ ਵਿੱਚ ਪਹੁੰਚ ਚੁੱਕੇ ਹੋਏ ਆ, ਜਿੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਤਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਵਾਰ ਲੋਕ ਕੀ ਕਹਿ ਰਹੇ ਨੇ ਕਿ ਕਿੰਨੀ ਤਰੀਕ ਨੂੰ ਦੀਵਾਲੀ ਜਿਹੜੀ ਹੈ ਮਨਾਈ ਜਾਏਗੀ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਭਾਈ ਹਰਸ਼ਿਤ।
ਇਸ ਵਾਰ ਦੀਵਾਲੀ ਨੂੰ ਲੈ ਕੇ ਜਿੱਥੇ ਲੋਕਾਂ ਦੇ ਵਿੱਚ ਐਕਸਾਈਟਮੈਂਟ ਹੈ ਕਿ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇ, ਸ਼ਾਪਿੰਗ ਕਰਨ ਆ ਰਹੇ ਨੇ, ਤੇ ਦੀਵਾਲੀ ਲੋਕ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਨੇ?
ਭਾਈ ਕੋਈ ਵੀਹ ਦੀ ਕਹਿ ਰਿਹਾ, ਕੋਈ ਇੱਕੀ ਦੀ ਕਹਿ ਰਿਹਾ, ਸਮਝ ਨਹੀਂ ਲੱਗਦੇ ਵੀ। ਤੇ ਮਾਰਕੀਟ ਦਾ ਹਾਲ ਹੈ ਭਾਈ, ਉਹਦਾ ਰਸ਼ ਹੈਗਾ, ਟ੍ਰੈਫਿਕ ਹੈਗਾ, ਪਰ ਹੈ ਨਹੀਂ ਜੀ ਕੰਮ।
ਕੀ ਲੱਗਦਾ ਇਸ ਵਾਰ ਦੋ ਦਿਨ ਤਿਉਹਾਰ ਮਨਾਇਆ ਜਾਏਗਾ ਲੋਕਾਂ ਵੱਲੋਂ?
ਲੱਗਦਾ ਤਾਂ ਇਹੀ ਪਿਆ ਵਾ ਜੀ ਇਹ ਦੇਖ ਕੇ ਤਾਂ।
ਮੈਮ, ਇਸ ਵਾਰ ਦੀਵਾਲੀ ਦਾ ਤਿਉਹਾਰ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ?
ਵੈਸੇ ਦੀਵਾਲੀ ਤਾਂ ਅਸੀਂ ਵੀਹ ਨੂੰ ਹੀ ਕਰਾਂਗੇ, ਹਾਂਜੀ, ਟਵੰਟੀ ਨਾਈਨ ਦੀ, ਕਿਉਂਕਿ ਤਿੰਨ ਸੌ ਪੰਤਾਲੀ ਦਾ ਵੈਸੇ ਬਣਦਾ ਏ ਜੋ ਦੀਵਾਲੀ ਦੀ ਸਟਾਰਟਿੰਗ ਹੋ ਜਾਂਦੀ ਹੈ, ਤੇ ਜੇ ਮੱਸਿਆ ਨੂੰ ਅਸੀਂ ਦੇਖਦੇ ਹਾਂ ਤੇ ਮੱਸਿਆ ਕਰਕੇ ਸਾਨੂੰ ਮਤਲਬ ਕਿ ਟਵੰਟੀ ਫਸਟ ਨੂੰ ਹੀ ਕਰਾਂਗੇ।
ਜੀ ਜੀ ਜੀ। ਉਸ ਇਸ ਵਾਰ ਕਨਫਿਊਜ਼ਨ ਜਿਹੜੀ ਕਾਫੀ ਜ਼ਿਆਦਾ ਕ੍ਰੀਏਟ ਹੋ ਚੁੱਕੀ।
ਹਾਂ, ਮਤਲਬ ਕਿ ਈਵਨਿੰਗ ਤੱਕ ਵੈਸੇ ਉਹਦੇ ਵਿੱਚ ਕਿਹਾ ਕਿ ਜੋ ਪੰਡਤ ਨੂੰ ਦੇਖ ਕੇ ਕਹੀਏ ਜਾਂ ਅਸੀਂ ਜੇ ਗੁਰਦੁਆਰੇ ਸਾਹਿਬ ਵਿੱਚ ਹੈ ਤੇ ਉਹ ਟਵੰਟੀ ਫਸਟ ਨੂੰ ਕੀਤੀ ਜਾ ਰਹੀ ਹੈ, ਹਾਂਜੀ।
ਜੀ ਜੀ। ਸੋ ਬਿਲਕੁਲ ਮੈਮ, ਇਸ ਵਾਰ ਦੀਵਾਲੀ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ?
ट्वेंटियथ को।
ਟਵੰਟੀਥ ਕੋ।
हाँ जी, हाँ जी।
ਸੋ ਇਸ ਵਾਰ ਕਨਫਿਊਜ਼ਨ ਕਾਫੀ ਜ਼ਿਆਦਾ ਕ੍ਰੀਏਟ ਹੋਈ ਪਈ ਹੈ, ਕੁਝ ਲੋਕ ਇੱਕੀ ਤਰੀਕ ਨੂੰ ਮਨਾਉਣ ਜਾ ਰਹੇ ਨੇ।
पता क्या है, जितना हम लोग वो मीडिया को वो कर रहे हैं ना फॉलो, नेट वगैरह, वो उतना ही ज़्यादा कंफ्यूज कर रहे हैं ਅੱਗੇ हैं, इसलिए ट्वेंटियथ को कर रहे हैं।
ਸੋ ਬਿਲਕੁਲ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਇਸ ਵਾਰ ਦੀਵਾਲੀ ਕਿਤਨੀ ਤਾਰੀਖ ਕੋ ਮਨਾने ਜਾ ਰਹੇ ਹੋ?
सर, मोस्टली ट्वेंटी फर्स्ट की कह रहे हैं, क्योंकि जैसे मीटिंग बैठी है पंडित्स की, तो मोस्टली अब जैसे जो हिंदू धर्म कहेगा वैसे ही हम चलेंगे।
जी, लेकिन इस बार देखने को मिल रहा है कुछ लोग कह रहे हैं कि बीस को मनाएंगे, कुछ कह रहे हैं इक्कीस को। क्या इस बार दो दिन दिवाली मनाई जाएगी?
ये तो कितने सालों से ही चलता आ रहा है कि हर त्योहार अब दो ही आ गए हैं। कोई कहता है राखी भी इस टाइम पे मनाओ, कब दिवाली भी आ गई इस टाइम पे मनाओ, ये शुभ टाइम है, ये शुभ टाइम है। रब का नाम लेके जो सा मर्जी आपको दिन सही लगता है वो मनाओ।
ਇਸ ਵਾਰ ਦੀਵਾਲੀ ਦਾ ਤਿਉਹਾਰ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ?
I think हम लोग सोच रहे हैं कल के लिए, ट्वेंटी को।
जी जी
जी, because इसमें कुछ मुहूर्त निकल रहा है ना कि ये अ, सुबह तीन बजे से लेकर के एंड लास्ट जो है इक्कीस तारीख को ये पाँच बजे तक है, तो उसमें हमने पूजा नहीं कर सकते हैं, तो हमने बीस तारीख को पूजा करेंगे।
कुछ लोग कह रहे हैं कि बीस तारीख को जो है तीन बजकर चौवालीस मिनट पे जो है दोपहर को अमावस्या शुरू होगी, तो इसलिए पूजा जो है अ, कुछ लोग कह रहे हैं इक्कीस को करेंगे, कुछ लोग कह रहे हैं बीस को।
हाँ, हाँ जी। हाँ जी।
आप कितनी तारीख को पूजा करने जा रहे हो?
हम्म, हमारा तो अभी बीस का ही है, बट हमारा हमें पंडित से एक बार और पूछ करके अगर उन्होंने बोला तो ठीक है, हम फिर बीस को नहीं तो इक्कीस को करेंगे, तो मतलब हमारे लिए दोनों ही वो होएगा।
जी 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 ਐਕਸਾਈਟਮੈਂਟ ਕਿਤਨੀ ਹੈ ਤਿਉਹਾਰ को लेके?
बहुत ज़्यादा।
ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਲੋਕ ਵੱਖੋ ਵੱਖ ਡੇਟਸ ਜਿਹੜੀਆਂ ਦੱਸ ਰਹੇ ਨੇ। ਮੈਮ, ਇਸ ਵਾਰ ਦੀਵਾਲੀ ਦਾ ਤਿਉਹਾਰ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ?
बीस तारीख को।
बीस को? क्या कारण?
हाँ जी। आ, मत्स्या बीस की है तो हम बीस को ही बना रहे हैं इसलिए।
कुछ लोग कह रहे हैं कि बीस तारीख को जो है दोपहर को अमावस्या शुरू होगी, जिस कारण जो है दिन जो है वो इक्कीस को शुरू होगा, तो कुछ लोग इक्कीस तारीख को भी कह रहे हैं। क्या लगता है इस इस बार जो है दिवाली का त्योहार दो दिन मनाया जाएगा?
हिंदुओं में केवल एक इकलौता त्यौहार है जो अमावस्या को आता है और रा- अमावस्या रात की होती है, तो इसलिए बीस तारीख का ही त्यौहार मनना चाहिए
जी
मतलब हमारे अ, जो बड़े लोग हैं वो भी यही कह रहे हैं कि बीस का ही है,
दीपावली का, क्योंकि इक्कीस में इक्कीस में रात को अमावस्या नहीं होगी, एकम आ जाएगी, इसलिए बीस को ही होना चाहिए।
इसलिए पूजा नहीं कर सकते।
ਜੀ,
ठीक है।
Thank you.
Thank you. ਸੋ ਬਿਲਕੁਲ ਵੱਖ-ਵੱਖ ਲੋਕਾਂ ਦੇ ਵੱਖੋ-ਵੱਖ ਰੁਝਾਨ, ਪਰ ਇਸ ਵਾਰ ਦੀਵਾਲੀ ਦਾ ਤਿਉਹਾਰ ਵੀਹ ਜਾਂ ਫਿਰ ਇੱਕੀ। ਮੈਮ, ਇਸ ਵਾਰ ਦੀਵਾਲੀ ਦਾ ਤਿਉਹਾਰ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ?
ਅਸੀਂ ਤਾਂ ਵੀਹ ਨੂੰ ਸੋਚ ਰਹੇ ਹਾਂ ਵੈਸੇ, ਬਾਕੀ ਜੇ ਅਸੀਂ ਆਪਣੇ ਮਹਾਰਾਜ ਜੀ ਦੀ ਗੱਲ ਸੁਣੀਏ ਤੇ ਉਹ ਕਹਿ ਰਹੇ ਕਿ ਵੀ ਬਾਈ ਤਰੀਕ ਨੂੰ, ਮ- ਹਾਂ ਇੱਕੀ ਤਰੀਕ ਨੂੰ ਵੀ ਮਨਾਣੀ ਆ।
ਇੱਕੀ ਨੂੰ।
ਹੁਣ ਦੇ ਦੋ ਰਈਆ ਸਾਲ 'ਚ ਬੈਠੇ ਹੋਏ ਆ, ਅਸੀਂ ਵੀ ਕਿੱਦਾਂ ਕਰੀਏ, ਇਹੀ ਸੋਚ ਰਹੇ ਆ ਅੱਜ ਸਮਾਨ ਖਰੀਦੀਏ ਕਿ ਕੱਲ ਖਰੀਦੀਏ, ਇਹੀ ਆ। ਆ ਦੇਖੋ ਤੁਹਾਡੇ ਸਾਹਮਣੇ।
ਬਾਜ਼ਾਰਾਂ 'ਚ ਕਿੰਨੀ ਕੁ ਰੌਣਕ ਦੇਖਣ ਨੂੰ ਮਿਲ ਰਹੀ? ਕਿਉਂਕਿ ਤਿਉਹਾਰ ਜਿਹੜਾ ਦੋ ਦਿਨ ਦਾ ਜਿਹੜਾ ਦੱਸਿਆ ਜਾ ਰਿਹਾ, ਉਸ ਨੂੰ ਲੈ ਕੇ ਲੋਕ ਕਨਫਿਊਜ਼ ਵੀ ਹੋਣਗੇ। ਤੁਸੀਂ ਵੀ ਗੱਲਬਾਤ ਕੀਤੀ ਹੋਗੀ ਤਾਂ ਕੀ ਕਹਿੰਦੇ ਨੇ ਲੋਕ, ਵੀਹ ਜਾਂ ਫਿਰ ਇੱਕੀ ਤਰੀਕ ਨੂੰ ਮਨਾਈ ਜਾਏਗੀ?
ਹੈ ਹੀ ਨਹੀਂ ਕੰਮ। ਇੱਕੀ ਨੂੰ ਕਹਿ ਰਹੇ ਆ ਕਾਫੀ ਜਣੇ ਜੀ, ਇੱਕੀ ਤਰੀਕ ਕਹਿ ਰਹੇ ਆ। ਬਾਕੀ ਸਾਨੂੰ ਤਾਂ ਇੱਕ ਦਿਨ ਹੋਰ ਮਿਲ ਜੂਗਾ ਵੇਚਣ ਨੂੰ, ਸਾਡਾ ਮਾਲ ਰੁਕਿਆ ਹੋਇਆ, ਗਾਹਕ ਹੈ ਨਹੀਂ। ਰਾਤੀ ਦੇਖੋ ਹੁਣ ਪੈ ਗਿਆ ਤਾਂ ਕਹਿ ਨਹੀਂ ਸਕਦੇ।
ਮੈਮ, ਇਸ ਵਾਰ ਦੀਵਾਲੀ ਦਾ ਤਿਉਹਾਰ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ?
ਇੱਕੀ ਤਰੀਕ ਨੂੰ ਅਸੀਂ ਤਾਂ ਮਨਾਉਣਾ ਹੈ।
ਕੁਝ ਲੋਕ ਵੀਹ ਤਰੀਕ ਨੂੰ ਮਨਾਉਣ ਜਾ ਰਹੇ ਨੇ, ਕੁਝ ਇੱਕੀ ਨੂੰ।
ਇਹ ਤਾਂ ਭੇਡ ਚਾਲ ਹੈ, ਤਿਉਹਾਰ ਖਰਾਬ ਕਰਨ ਦੀ ਗੱਲ ਹੈ, ਹੋਰ ਕੁਝ ਨਹੀਂ ਹੈਗਾ।
ਪਰ ਤੁਸੀਂ ਕਿਸ ਹਿਸਾਬ ਦੇ ਨਾਲ ਇੱਕੀ ਤਰੀਕ ਨੂੰ ਮਨਾਉਣ ਜਾ ਰਹੇ ਹੋ, ਜੋਤਿਸ਼ਾਚਾਰਿਆ ਦੇ ਹਿਸਾਬ ਦੇ ਨਾਲ ਜਾਂ ਕਿਸ ਤਰੀਕੇ?
ਜਿਹੜਾ ਸਵੇਰੇ ਚੜ੍ਹਦਾ ਜਿਹੜਾ ਸਵੇਰ ਦਾ ਚੜ੍ਹਦਾ ਸੂਰਜ ਹੈ, ਉਹ ਇੱਕੀ ਤਰੀਕ ਦਾ, ਉਸ ਹਿਸਾਬ ਦੇ ਨਾਲ ਅਸੀਂ ਮਨਾ ਰਹੇ ਹਾਂ ਇੱਕੀ ਤਰੀਕ।
ਮੈਮ, ਤੁਹਾਡੇ ਕੋਲ ਕਾਫੀ ਜ਼ਿਆਦਾ ਲੋਕ ਆ ਰਹੇ ਹੋਣਗੇ ਤਾਂ ਤੁਸੀਂ ਵੀ ਗੱਲਬਾਤ ਕੀਤੀ ਹੋਵੇਗੀ, ਤਾਂ ਕੀ ਕਹਿੰਦੇ ਨੇ ਲੋਕ, ਵੀਹ ਤਰੀਕ ਨੂੰ ਜ਼ਿਆਦਾ ਲੋਕ ਦੀਵਾਲੀ ਮਨਾਉਣਗੇ ਜਾਂ ਫਿਰ ਇੱਕੀ ਨੂੰ?
ਵੈਸੇ ਤਾਂ ਵੀਹ ਤਰੀਕ ਨੂੰ ਕਹਿ ਰਹੇ ਆ, ਵੈਸੇ ਮਨਾਈ ਵੀਹ ਤਰੀਕ ਨੂੰ ਹੀ ਜਾ ਰਹੀ ਹੈ। ਸ਼ਾਮ ਨੂੰ ਪੂਜਾ ਜਿਹੜੀ ਹੋਣੀ ਉਹ ਵੀਹ ਤਰੀਕ ਦੀ ਹੋਣੀ ਹੈ। ਇੱਕੀ ਤਰੀਕ ਨੂੰ ਵੀ ਕਈ ਲੋਕ ਮਨਾ ਰਹੇ ਆ। ਜਿਹੜੀ ਪੂਜਾ ਸ਼ਾਮ ਦੀ ਮੇਨ ਆ, ਉਹ ਵੀਹ ਤਰੀਕ ਨੂੰ ਹੀ ਹੋਣੀ ਹੈ।
ਮੈਮ, ਇਸ ਵਾਰ ਦੀਵਾਲੀ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ, ਵੀਹ ਜਾਂ ਫਿਰ ਇੱਕੀ?
पता नहीं, वैसे सोमवार की कह रहे हैं सारे लोग, तो कल की दिवाली है वैसे तो।
जी जी तो कुछ लोग कह रहे कि बीस को, कुछ कह रहे इक्कीस को, तो क्या लगता है दो दिन दिवाली मनाई जाएगी?
हम्म। वो तो अच्छी बात है, दो दिन मनाई जाएगी तो भगवान का टाइम।
बट आपको लगता नहीं इससे रौनक जो है कम हो जाएगी दिवाली के फेस्टिवल की?
ये तो मैं नहीं बता सकती।
मैम, इस बार दिवाली कितनी तारीख को?
Twenty first.
Twenty first. ਸੋ ਵੱਖ-ਵੱਖ ਰੁਝਾਨ ਜਿਹੜੇ ਆ ਸਾਹਮਣੇ ਆ ਰਹੇ, ਕੁਝ ਵੀਹ ਤਰੀਕ ਕਹਿ ਰਹੇ ਨੇ, ਕੁਝ ਇੱਕੀ ਤਰੀਕ ਕਹਿ ਰਹੇ ਨੇ, ਤਾਂ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ, ਦੀਵਾਲੀ ਕਿੰਨੀ ਤਰੀਕ ਦੀ ਮਨਾਈ ਜਾ ਰਹੀ ਹੈ?
ਦੀਵਾਲੀ ਭਾਜੀ ਟਿਊਜ਼ਡੇ ਨੂੰ, ਟਵੰਟੀ ਫਸਟ ਨੂੰ ਮਨਾ ਰਹੇ ਆ ਮੇਰੇ ਹਿਸਾਬ ਨਾਲ।
ਤੇ ਅਹ, ਕੀ ਕਾਰਨ ਕੀ ਹੈ, ਇੱਕੀ ਤਰੀਕ ਨੂੰ ਕਿਉਂ ਮਨਾਈ ਜਾ ਰਹੀ ਹੈ?
ਆ ਮੈਨੂੰ ਐਗਜ਼ੈਕਟ ਤਾਂ ਨਹੀਂ ਪਤਾ ਹੈਗਾ ਕੋਈ, ਲਾਈਕ ਜੋ ਹਿੰਦੂ ਟ੍ਰੈਡੀਸ਼ਨ ਦੇ ਵਿੱਚ ਕਈ ਵੀਹ ਦੇ ਈਵਨਿੰਗ ਤੋਂ ਸਟਾਰਟ ਕਰਕੇ ਇੱਕੀ ਦੀ ਈਵਨਿੰਗ ਤੱਕ ਸ਼ਾਇਦ ਕਹਿੰਦੇ ਦੀਵਾਲੀ ਹੈਗੀ ਆ, ਤਾਂ ਮੈਕਸਿਮਮ ਲੋਕ ਇੱਕੀ ਦੀ ਮਨ- ਮਨਾ ਰਹੇ, ਤਾਂ ਕਰਕੇ ਆਪਾਂ ਵੀ ਇੱਕੀ ਦੀ ਮਨਾ ਰਹੇ ਆ।
ਅਸੀਂ ਵੀ ਰੁਝਾਨ ਜਿਹੜਾ ਲੋਕਾਂ ਤੋਂ ਲੈ ਰਹੇ ਹਾਂ, ਤਾਂ ਕੁਝ ਲੋਕ ਕਹਿ ਰਹੇ ਨੇ ਕਿ ਵੀਹ ਤਰੀਕ ਤੇ ਕੁਝ ਕਹਿ ਰਹੇ ਇੱਕੀ। ਕੀ ਲੱਗਦਾ ਇਸ ਵਾਰ ਦੋ ਦਿਨ ਤਿਉਹਾਰ ਮਨਾਇਆ ਜਾਏਗਾ?
ਕਾਫੀ ਟਾਈਮ ਹੁੰਦਾ ਨਾ, ਕਾਫੀ ਤਿਉਹਾਰ ਦੋ ਦਿਨਾਂ ਦੇ ਵਿੱਚ ਡਿਵਾਈਡ ਕਰ ਦਿੰਦੇ ਆ, ਤਾਂ ਉਹ ਇੰਨਾ ਵਧੀਆ ਨਹੀਂ ਰਹਿੰਦਾ।
ਜੀ
ਸ਼ਾਇਦ ਚਾਰਮ ਜਿਹੜਾ ਹੈਗਾ ਤਿਉਹਾਰ ਦਾ, ਉਹ ਕਿਤੇ ਨਾ ਕਿਤੇ ਘੱਟ ਜਾਂਦਾ। ਤਾਂ ਮੇਰੇ ਹਿਸਾਬ ਨਾਲ ਹਰ ਤਿਉਹਾਰ ਦੀ ਪਹਿਲਾਂ ਕਲੈਰਿਟੀ ਜਿਹੜੀ ਹੋਣੀ ਉਹ ਜ਼ਰੂਰੀ ਆ।
ਮੈਮ, ਕੀ ਲੱਗਦਾ ਇਸ ਵਾਰ ਦੀਵਾਲੀ ਦੀਆਂ ਰੌਣਕਾਂ ਡਬਲ ਹੋਣਗੀਆਂ ਜਾਂ ਫਿਰ ਰੌਣਕ ਘਟ ਜਾਏਗੀ ਦੋ ਦਿਨ ਹੋਣ ਨਾਲ?
ਨਹੀਂ ਜੀ, ਰੌਣਕ ਹਮੇਸ਼ਾ ਇਹਦੀ ਬਹੁਤ ਵੱਧਦੀ ਹੋਈ ਆ, ਜਿੰਨੇ ਦਿਨ ਉਨੀ ਜ਼ਿਆਦਾ ਰੌਣਕ। ਮੈਨੂੰ ਕੀ ਲੱਗਦਾ ਵਾ ਕਿ ਇਸ ਵਾਰੀ ਲਾਸਟ ਟਾਈਮ ਦੀ ਤਰ੍ਹਾਂ ਵੀਹ ਨੂੰ ਵੀ ਦੀਵਾਲੀ ਉਨੇ ਉਤਸ਼ਾਹ ਨਾਲ ਮਨਾਉਣਗੇ ਤੇ ਇੱਕੀ ਨੂੰ ਵੀ।
ਤੁਹਾਨੂੰ ਕੀ ਲੱਗਦਾ ਮੈਮ?
ਮੈਨੂੰ ਵੀ ਇਸ ਤਰ੍ਹਾਂ ਹੀ ਲੱਗਦਾ ਜੀ, ਬੜੀ ਖੁਸ਼ੀਆਂ ਨਾਲ ਮਨਾਵਾਂਗੇ ਦੀਵਾਲੀ। ਅਸੀਂ ਇੱਕੀ ਤਰੀਕ ਨੂੰ ਮਨਾ ਰਹੇ ਹਾਂ ਕਿਉਂਕਿ ਸਾਨੂੰ ਹਰਿਮੰਦਰ ਸਾਹਿਬ ਤੋਂ ਹੁਕਮ ਹੋਇਆ ਨਾ ਬਈ ਸਿੱਖਾਂ ਨੇ ਇੱਕੀ ਤਰੀਕ ਨੂੰ ਮਨਾਉਣੀ ਹੈ, ਇਸ ਲਈ ਅਸੀਂ ਇੱਕੀ ਤਰੀਕ ਨੂੰ ਹੀ ਮਨਾ ਰਹੇ ਹਾਂ।
ਸੋ ਬਿਲਕੁਲ ਵੱਖ-ਵੱਖ ਲੋਕਾਂ ਦੇ ਵੱਖੋ-ਵੱਖ ਰੁਝਾਨ ਸਾਹਮਣੇ ਆ ਰਹੇ ਨੇ। ਕੁਝ ਲੋਕ ਕਹਿ ਰਹੇ ਨੇ ਕਿ ਵੀਹ ਤਰੀਕ ਨੂੰ ਜਿਹੜੀ ਦੀਵਾਲੀ ਦੀ ਅ, ਤਿਉਹਾਰ ਮਨਾਇਆ ਜਾਏਗਾ ਤੇ ਕੁਝ ਲੋਕ ਕਹਿ ਰਹੇ ਨੇ ਕਿ ਇੱਕੀ ਤਰੀਕ ਨੂੰ ਦੀਵਾਲੀ ਦਾ ਤਿਉਹਾਰ ਮਨਾਇਆ ਜਾਏਗਾ। ਸੋ ਤੁਹਾਡੇ ਇਲਾਕੇ ਦੇ ਵਿੱਚ ਤੇ ਤੁਸੀਂ ਕਿੰਨੀ ਤਰੀਕ ਨੂੰ ਦੀਵਾਲੀ ਦਾ ਤਿਉਹਾਰ ਮਨਾ ਰਹੇ ਹੋ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਜਿਹੜਾ ਰੁਝਾਨ ਲੋਕਾਂ ਦਾ ਵੱਖੋ-ਵੱਖ ਦੇਖਣ ਨੂੰ ਮਿਲ ਰਿਹਾ, ਜਿਸ ਦੇ ਨਾਲ ਲੋਕ ਜਿਹੜੇ ਨੇ ਕਨਫਿਊਜ਼ਨ ਦੇ ਵਿੱਚ ਨੇ ਕਿ ਦੀਵਾਲੀ ਦਾ ਤਿਉਹਾਰ ਇਸ ਵਾਰ ਕਿੰਨੀ ਤਰੀਕ ਨੂੰ ਮਨਾਈਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਦੀਵਾਲੀ ਦਾ ਤਿਉਹਾਰ ਤੁਸੀਂ ਕਿੰਨੀ ਤਰੀਕ ਨੂੰ ਮਨਾਉਣ ਜਾ ਰਹੇ ਹੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.